ਦੇ ਇਸ ਧੱਕੜ ਜਿਹੜੀ ਕਾਰਨਾਮੇ ਦੀ ਡਟ ਕੇ ਨਿਖੇਧੀ ਕਰਦੇ ਆ ਤੇ ਮੰਗ ਕਰਦੇ ਆ ਵੀ ਓਨਾ ਚਿਰ ਤੱਕ ਉਹਨਾਂ ਦਾ ਜਿਹੜਾ ਕੋਈ ਕਬਜ਼ਾ ਨਾ ਲਿਆ ਜਾਵੇ ਉਹਨਾਂ ਤੋਂ ਜ਼ਬਰੀ, ਜਿੰਨਾ ਚਿਰ ਤੱਕ ਕਿਸਾਨਾਂ ਦੇ ਜਿਹੜਾ ਉਹ ਜ਼ਮੀਨ ਅਕਵਾਇਰ ਵਾਲਾ ਐਕਟ ਹੈ ਉਹਦੇ ਮੁਤਾਬਕ ਤਸੱਲੀ ਨਹੀਂ ਹੋ ਜਾਂਦੀ।
ਪਟਿਆਲਾ ਦੇ ਪਿੰਡ ਜਾਹਲਾ ਤੋਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿੱਥੇ ਕਿਸਾਨਾਂ ਦਾ ਅਤੇ ਪੁਲਿਸ ਦਾ ਆਪਸ ਦੇ ਵਿੱਚ ਪੰਗਾ ਪੈਂਦਾ ਹੈ। ਕਿਸਾਨ ਅਤੇ ਪੁਲਿਸ ਆਹਮੋ ਸਾਹਮਣੇ ਹੁੰਦੇ ਨੇ, ਵਿਰੋਧ ਕੀਤਾ ਜਾਂਦਾ ਹੈ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਪ੍ਰਸ਼ਾਸਨ ਜ਼ਮੀਨ ਤੇ ਕਬਜ਼ਾ ਕਰਨ ਆ ਗਿਆ, ਜਿਸ ਤੋਂ ਬਾਅਦ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਵੀ ਇਸ ਮਾਮਲੇ ਦੇ ਉੱਤੇ ਭੜਕੇ ਨੇ ਤੇ ਉਹਨਾਂ ਨੇ ਵੱਡੇ ਇਲਜ਼ਾਮ ਪੰਜਾਬ ਸਰਕਾਰ ਦੇ ਉੱਤੇ ਲਾਏ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਉੱਤੇ ਪੁਲਿਸ ਦੀਆਂ ਧਾੜਾਂ ਨੇ ਜ਼ਮੀਨ ਐਕਵਾਇਰ ਕਾਨੂੰਨ ਦੀਆਂ ਸ਼ਰਤਾਂ ਦੇ ਅਨੁਸਾਰ ਕਿਸਾਨਾਂ ਦੀ ਤਸੱਲੀ ਕਰਾਏ ਬਿਨਾਂ ਕਰ ਰਹੀ ਹੈ। ਜਿਵੇਂ ਜ਼ਬਰਦਸਤੀ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਬਲਡੋਜ਼ਰ ਫੇਰਿਆ ਸੀ, ਉਸੇ ਤਰ੍ਹਾਂ ਬਾਈਪਾਸ ਬਣਾਉਣ ਦੇ ਲਈ ਕਿਸਾਨਾਂ ਦੇ ਝੋਨੇ ਦੀ ਲਹਿਰਾਉਂਦੀ ਫਸਲ ਉਜਾੜ ਦਿੱਤੀ ਹੈ। BKU ਸਮੇਤ ਵਿਰੋਧ ਕਰਨ ਵਾਲੀਆਂ ਕਿਸਾਨ ਜਥੇਬੰਦੀਆਂ ਦੇ ਵਰਕਰਾਂ ਅਤੇ ਆਗੂਆਂ ਨੂੰ ਬੱਸਾਂ ਦੇ ਵਿੱਚ ਭਰ ਕੇ ਕਸਟਡੀ 'ਚ ਲੈ ਲਿਆ ਹੈ। ਹੋਰ ਕੀ ਕੁਝ ਬੋਲੇ ਸੁਰਜੀਤ ਸਿੰਘ ਫੂਲ, ਆਓ ਸੁਣਦੇ ਹਾਂ।
ਸਾਥੀਓ, ਪੰਜਾਬ ਸਰਕਾਰ ਦੇ ਹੁਕਮਾਂ ਦੇ ਤਹਿਤ ਅੱਜ ਪਟਿਆਲਾ ਪ੍ਰਸ਼ਾਸਨ ਨੇ, ਪੁਲਿਸ ਨੇ ਭਵਾਨੀਗੜ੍ਹ ਪਟਿਆਲਾ ਰੋਡ ਤੇ ਪੈਂਦੇ ਪਿੰਡ ਜਾਹਲਾ ਵਿਖੇ ਜ਼ਬਰਦਸਤੀ ਜਿਹੜਾ ਉੱਥੋਂ ਦਾ ਬਾਈਪਾਸ ਲੰਘ ਰਿਹਾ, ਉਹਦੇ ਵਿੱਚ ਕਿਸਾਨਾਂ ਦੇ ਝੋਨਾ ਦੀ ਫਸਲ ਨੂੰ ਆਪਣੀਆਂ JCB ਮਸ਼ੀਨਾਂ ਦੇ ਨਾਲ ਜ਼ਬਰਦਸਤੀ ਵਾਹ ਕੇ ਤੇ ਜਿਹੜੇ ਉੱਥੇ ਕਿਸਾਨ ਆਗੂ ਤੇ ਵਰਕਰ ਉਹਦਾ ਉੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹਦੇ ਜਬਰੀ ਜ਼ਮੀਨ ਅਕਵਾਇਰ ਦੇ ਖਿਲਾਫ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਜਿਹੜਾ ਥਾਣਿਆਂ ਦੇ ਵਿੱਚ, ਪੁਲਿਸ ਚੌਕੀਆਂ ਦੇ ਵਿੱਚ ਬੰਦ ਕਰਤਾ। ਇਹ ਜਿਹੜਾ ਮਸਲਾ ਹੈ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ। ਸਰਕਾਰ ਲੋਕਾਂ ਨੂੰ ਗੁੰਮਰਾਹ ਕਰਨ ਲੱਗੀ ਹੋਈ ਹੈ ਵੀ ਅਸੀਂ ਤਾਂ ਜਿਹੜਾ ਉਹਦਾ ਜ਼ਮੀਨ ਦਾ ਮੁਆਵਜ਼ਾ ਹੈ, ਜ਼ਮੀਨ ਦੇ ਪੈਸੇ ਹੈ, ਉਹ ਅਸੀਂ ਦੇਣ ਨੂੰ ਤਿਆਰ ਹੈ, ਦੇ ਦਿੱਤੇ ਆ, ਕਿਸਾਨ ਲੈਣ ਨੂੰ ਤਿਆਰ ਨਹੀਂ। ਸੋ ਮਾਮਲਾ ਇਹ ਹੈਗਾ ਵੀ ਜਿਹੜਾ ਕੋਈ ਜ਼ਮੀਨ ਦਾ ਮੁਆਵਜ਼ਾ ਹੁੰਦਾ, ਜਦੋਂ ਕੋਈ ਸਰਕਾਰ ਅਕਵਾਇਰ ਕਰਦੀ ਹੈ ਕਿਸੇ ਸੜਕ ਵਾਸਤੇ ਜਾਂ ਕਿਸੇ ਹੋਰ ਸਰਕਾਰੀ ਮਕਸਦ ਵਾਸਤੇ, ਤਾਂ ਉਹਦੇ ਕੋਈ ਰੂਲਜ਼, ਉਹਦਾ ਕੋਈ ਐਕਟ, ਉਹਦੇ ਕੋਈ ਰੂਲਜ਼ ਨੇਮ ਹੁੰਦੇ ਨੇ। ਸੋ ਰੌਲਾ ਇਹ ਹੈਗਾ ਵੀ ਸਰਕਾਰ ਆਪਦਾ ਨੇਮ ਬਣਾ ਕੇ ਆਪ ਹੀ ਤੈਅ ਕਰ ਦਿੰਦੇ ਆ ਵੀ ਇੰਨਾ ਤੁਹਾਡਾ ਮੁਆਵਜ਼ਾ ਬਣਦਾ। ਪਰ ਕੀ ਉਹ ਜਿਹੜਾ ਐਕਟ ਹੈਗੇ ਇਹ ਤੋਂ ਪਹਿਲਾਂ ਜ਼ਮੀਨ ਅਕਵਾਇਰ ਕਰਨ ਦੇ 2013 ਵਾਲਾ ਐਕਟ ਹੈ ਜਾਂ ਉਹ ਤੋਂ ਬਾਅਦ ਜੋ ਹੈ, ਮਤਲਬ ਖਾਸ ਕਰਕੇ ਬੇਸ ਉਹੀ ਹੈ, ਉਹਦੇ ਮੁਤਾਬਕ ਕੀ ਉਹ ਸਾਰਾ ਮੁਆਵਜ਼ਾ, ਉਜਾੜਾ ਭੱਤਾ ਜਾਂ ਬਾਕੀ ਜੋ ਸੰਬੰਧਿਤ ਚੀਜ਼ਾਂ ਹੈਗੀਆਂ ਨੇ ਉਹ ਦਿੱਤੀਆਂ ਜਾਣਗੀਆਂ ਕਿ ਨਾ? ਇਹ ਰੌਲਾ ਅਸਲ ਵਿੱਚ। ਸੋ ਕਿਸਾਨ ਦੀ ਮੰਗ ਹੈਗੀ ਹੈ ਵੀ ਅਸੀਂ ਜਿਹੜਾ ਉਹ ਬਾਈਪਾਸ ਬਣ ਰਿਹਾ ਇਧਰੋਂ ਬਰਨਾਲੇ ਤੋਂ ਲੈ ਕੇ ਰਾਜਪੁਰੇ ਤੋਂ ਅੱਗੇ ਧਰੇੜੀ ਜੱਟਾਂ ਤੱਕ, ਜਿਹੜਾ ਇਹ ਜਿਹੜੀ 4 ਲੇਨ ਹੈਗੀ ਇਹਦੇ ਨਾਲ ਨਾਲ ਬਣਨਾ ਹੈ, ਤੇ ਉਹਦਾ ਰੌਲਾ ਨਹੀਂ, ਗੱਲ ਹੈਗਾ ਜ਼ਮੀਨ ਦਾ ਮਨਮਰਜ਼ੀ ਦੇ ਨਾਲ ਹੀ ਰੇਟ ਤੈਅ ਕਰਕੇ ਉਸ ਤੋਂ ਬਾਅਦ ਜ਼ਬਰਦਸਤੀ ਜ਼ਮੀਨ ਖੋਹਣ ਦੀ ਕਾਰਵਾਈ। ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਪਹਿਲਾਂ ਵੀ ਉਹਨਾਂ ਪਿੰਡਾਂ ਦੇ ਕਿਸਾਨਾਂ ਦੇ ਨਾਲ ਡਟ ਕੇ ਖੜੇ ਆ। ਸਾਡੀ ਜਥੇਬੰਦੀ ਆ ਜਿਹੜੀ ਬੀਕੇਯੂ ਕ੍ਰਾਂਤੀਕਾਰੀ ਦੀ ਜ਼ਿਲ੍ਹਾ ਟੀਮ ਹੈ, ਜ਼ਿਲ੍ਹਾ ਜਥੇਬੰਦੀ ਆ, ਉਹ ਪੂਰੀ ਡਟ ਕੇ ਖੜੀ ਹੈ ਜਿੱਦੇ ਤੋਂ ਸੰਘਰਸ਼ ਚੱਲ ਰਿਹਾ। ਅੱਜ ਹੋਰਾਂ ਜਥੇਬੰਦੀਆਂ ਸਮੇਤ ਸਾਡੇ ਜਿਹੜੇ ਸੀਨੀਅਰ ਆਗੂ ਆ ਪਟਿਆਲੇ ਜ਼ਿਲ੍ਹੇ ਦੇ, ਉਹਨਾਂ ਨੂੰ ਵੀ ਉਹਨਾਂ ਨੇ ਬੰਦ ਕੀਤਾ ਆਪਣੀਆਂ ਚੌਂਕੀ ਦੇ ਵਿੱਚ, ਥਾਣੇ ਦੇ ਵਿੱਚ। ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਸਰਕਾਰ ਦੇ ਇਸ ਧੱਕੜ ਜਿਹੜੀ ਕਾਰਨਾਮੇ ਦੀ ਡਟ ਕੇ ਨਿਖੇਧੀ ਕਰਦੇ ਆ ਤੇ ਮੰਗ ਕਰਦੇ ਆ ਵੀ ਓਨਾ ਚਿਰ ਤੱਕ ਉਹਨਾਂ ਦਾ ਜਿਹੜਾ ਕੋਈ ਕਬਜ਼ਾ ਨਾ ਲਿਆ ਜਾਵੇ ਉਹਨਾਂ ਤੋਂ ਜ਼ਬਰੀ, ਜਿੰਨਾ ਚਿਰ ਤੱਕ ਕਿਸਾਨਾਂ ਦੇ ਜਿਹੜਾ ਉਹ ਜ਼ਮੀਨ ਅਕਵਾਇਰ ਵਾਲਾ ਐਕਟ ਹੈ ਉਹਦੇ ਮੁਤਾਬਕ ਤਸੱਲੀ ਨਹੀਂ ਹੋ ਜਾਂਦੀ। ਸੋ ਉਹ ਜ਼ਮੀਨ ਉਹਨਾਂ ਦਾ ਜਿਹੜਾ ਕਬਜ਼ਾ ਰੋਕਿਆ ਜਾਵੇ, ਜਿਹੜੇ ਗ੍ਰਿਫਤਾਰ ਆਗੂ ਹੈ ਉਹਨਾਂ ਨੂੰ ਛੱਡਿਆ ਜਾਵੇ ਤੁਰੰਤ। ਤੇ ਮੈਂ ਸਾਰੇ ਕਿਸਾਨਾਂ ਨੂੰ ਵੀ ਅਪੀਲ ਕਰਦਾ, ਜਿਹੜੇ ਕਿਸਾਨ ਜਥੇਬੰਦੀਆਂ ਦੇ ਵਰਕਰ ਹੈ, ਆਗੂ ਹੈ, ਜਿਹੜੇ ਕਿਸਾਨ ਹੈ, ਉਹਨਾਂ ਨੂੰ ਵੀ ਅਪੀਲ ਕਰਦਾ ਵੀ ਜੇ ਸਰਕਾਰ ਦਾ ਇਹ ਜਿਹੜਾ ਰਥ ਹੈਗਾ ਜਬਰੀ ਜ਼ਮੀਨਾਂ ਖੋਹਣ ਵਾਲਾ, ਭਾਵੇਂ ਉਹ ਲੈਂਡ ਪੂਲਿੰਗ ਪਾਲਿਸੀ ਤਹਿਤ ਹੋਵੇ, ਭਾਵੇਂ ਉਹ ਸੜਕਾਂ ਤਹਿਤ ਹੋਵੇ, ਸੋ ਜਿਹੜਾ ਰਥ ਹੈ ਜਿਹੜਾ ਕਿਸਾਨਾਂ ਦਾ ਜਬਰੀ ਜ਼ਮੀਨਾਂ ਖੋਹਣ ਵਾਲਾ, ਇਹਨੂੰ ਜੇ ਠੱਲ ਪਾਉਣੀ ਹੈ ਤਾਂ ਅੱਜ ਕਿਸਾਨਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ ਤਾਂ ਕਿ ਕੱਲ੍ਹ ਨੂੰ ਸਾਡੇ ਵਾਰੀ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।